ਸਤਿ ਸ਼੍ਰੀ ਅਕਾਲ ਜੀ। ਆਪਾਂ ਪਿਛਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ USA ਦੇ ਬਾਰੇ ਵਿੱਚ, ਜੋ ਪਿਛਲੇ 6-7 ਮਹੀਨਿਆਂ ਤੋਂ ਹਾਈ ਟ੍ਰੈਂਡ ਤੇ ਚੱਲਦਾ ਪਿਆ ਹੈ, ਤੇ ਅੱਜ ਆਪਾਂ ਇਸ ਛੋਟੀ ਜਿਹੀ ਵੀਡੀਓ ਵਿੱਚ USA ਦੇ ਬਾਰੇ ਵਿੱਚ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ। ਇਹ ਬਹੁਤ ਸ਼ਾਰਟ ਵੀਡੀਓ ਹੋਣ ਵਾਲੀ ਹੈ, ਇਸ ਨੂੰ ਜ਼ਰੂਰ ਦੇਖਿਓ। ਇਸ ਵਿੱਚ ਛੋਟੇ-ਛੋਟੇ 3-4 ਪੁਆਇੰਟ ਕਲੀਅਰ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਜਿਨ੍ਹਾਂ ਲੋਕਾਂ ਦੀ ਫਾਈਲ ਬਹੁਤ ਚੰਗੀ ਹੁੰਦੀ ਹੈ, ਤਾਂ ਉਹਨਾਂ ਦੇ ਵੀਜ਼ਾ ਫਾਰਮ ਨੂੰ ਲੈ ਕੇ ਕਾਫੀ ਡਾਊਟਸ ਰਹਿੰਦੇ ਹਨ। ਪਹਿਲੀ ਤਾਂ ਗੱਲ, USA ਦਾ ਜੋ DS 160 ਜੋ ਵੀਜ਼ਾ ਫਾਰਮ ਕੋਡ ਹੁੰਦਾ ਹੈ, ਉਹ ਆਪਣੇ ਆਪ ਵਿੱਚ ਹੀ ਇੱਕ ਪੂਰੀ ਐਪਲੀਕੇਸ਼ਨ ਹੁੰਦੀ ਹੈ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਉਸ ਤੇ ਮੈਂ ਇੱਕ ਸੈਪਰੇਟ ਵੀਡੀਓ ਜ਼ਰੂਰ ਬਣਾਵਾਂਗਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਬਹੁਤੇ ਲੋਕਾਂ ਦੇ ਵੀਜ਼ਾ ਐਪਲੀਕੇਸ਼ਨ ਨੂੰ ਲੈ ਕੇ ਵੀ ਕਾਫੀ ਕੇਸ ਰਿਫਿਊਜ਼ ਹੋਏ ਹਨ, ਕਿਉਂਕਿ ਕਈ ਲੋਕ ਵੀਜ਼ਾ ਫਾਰਮ ਵਿੱਚ ਦਿੱਤੇ ਕੁਐਸਚਨ ਨੂੰ ਇਸ ਢੰਗ ਨਾਲ ਜਾਂ ਬਿਨਾਂ ਸਮਝੇ ਆਨਸਰ ਕਰ ਦਿੰਦੇ ਹਨ। ਇੱਕ ਕੁਐਸਚਨ ਜੋ ਸਮਝ ਨਹੀਂ ਆ ਰਿਹਾ, ਉਸ ਨੂੰ 5-10 ਮਿੰਟ ਲਾ ਕੇ ਪੜ੍ਹੋ, ਸਮਝੋ, ਫਿਰ ਆਨਸਰ ਕਰੋ। ਜਲਦਬਾਜ਼ੀ, ਕਾਹਲੀ ਨਾ ਕਰੋ, ਕਿਉਂਕਿ ਇੱਕ ਵਾਰੀ ਵੀਜ਼ਾ ਫਾਰਮ ਤੇ ਬਾਇਓਮੈਟ੍ਰਿਕਸ ਹੋ ਗਏ, ਉਹ ਦੁਬਾਰਾ ਐਡਿਟ ਨਹੀਂ ਹੁੰਦੇ। ਫਿਰ ਤੁਸੀਂ ਇੱਕ ਜਗ੍ਹਾ ਤੇ ਸਟਕ ਹੋ ਕੇ ਰਹਿ ਜਾਓਗੇ। ਬਹੁਤ ਸਾਰੇ ਕੇਸਸ ਵਿੱਚ ਇਦਾਂ ਦੇਖਣ ਨੂੰ ਮਿਲਦਾ ਹੈ। ਹੁਣ ਗੱਲ ਕਰਦੇ ਹਾਂ ਕੌਂਸਲੇਟ ਦੀ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਕੌਂਸਲੇਟ ਕੋਲ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ। ਰਸ਼ ਜਾਂ ਸਮੇਂ ਦੇ ਹਿਸਾਬ ਨਾਲ ਵੈਸੇ ਤਾਂ ਇਦਾਂ ਕੁਝ ਨਹੀਂ ਹੁੰਦਾ, ਪਰ ਮੇਰੀ ਤੁਹਾਨੂੰ ਇੱਕ ਸਲਾਹ ਹੈ, ਕਿਉਂਕਿ ਦਿੱਲੀ ਕੌਂਸਲੇਟ ਕੋਲ ਬਹੁਤ ਜ਼ਿਆਦਾ ਐਪਲੀਕੇਸ਼ਨਸ ਆਉਂਦੀਆਂ ਹਨ, ਕਿਉਂਕਿ ਨਾਰਥ ਵਿੱਚ ਇਕੱਲਾ ਦਿੱਲੀ ਹੈ ਜਿੱਥੇ ਸਭ ਤੋਂ ਜ਼ਿਆਦਾ ਅਸੈਂਬਲੀਜ਼ ਹੁੰਦੀਆਂ ਹਨ। ਨੈਚੁਰਲੀ ਫਿਰ ਰਿਫਿਊਜ਼ਲ ਰੇਸ਼ੋ ਸਭ ਤੋਂ ਜ਼ਿਆਦਾ ਦਿੱਲੀ ਹੀ ਹੋਵੇਗਾ ਤੇ ਅਪਰੂਵਲ ਵੀ ਦਿੱਲੀ ਹੋਵੇਗਾ। ਇਦਾਂ ਮੰਨ ਸਕਦੇ ਹਾਂ ਕਿ ਦਿੱਲੀ ਸਟ੍ਰਿਕਟਨੈਸ ਜ਼ਿਆਦਾ ਬੰਬੇ, ਕੋਲਕਾਤਾ, ਚੇਨਈ ਵਗੈਰਾ ਨਾਲੋਂ। ਭਾਊ, ਇੱਥੇ ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰਦਾ ਕਿ ਤੁਸੀਂ ਦਿੱਲੀ ਅਪਲਾਈ ਨਾ ਕਰੋ। ਹਾਂ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਰਾ ਕੁਝ ਸਹੀ ਰਹੇ, ਉਸ ਕੇਸ ਵਿੱਚ ਤੁਸੀਂ ਚੇਨਈ ਕੰਸੀਡਰ ਕਰ ਸਕਦੇ ਹੋ ਜਾਂ ਮੁੰਬਈ ਜਾਂ ਕੋਲਕਾਤਾ ਕਰ ਸਕਦੇ ਹੋ। ਹੁਣ ਇੱਥੇ ਬਹੁਤੇ ਲੋਕਾਂ ਦੀ ਗੱਲ ਕਿ USA ਦਾ ਵੀਜ਼ਾ ਲੱਗ ਜਾਣ ਤੇ ਸਾਨੂੰ ਕਦੋਂ ਜਾਣਾ ਚਾਹੀਦਾ ਹੈ। ਕਈ ਲੋਕ ਤਾਂ 6-6 ਮਹੀਨੇ ਜਾਂਦੇ ਹੀ ਨਹੀਂ ਹਨ। ਫਿਰ ਕਈ ਲੋਕਾਂ ਵਿੱਚ ਡਰ ਜਾਂ ਹੈਜ਼ਿਟੇਸ਼ਨ ਹੋ ਜਾਂਦੀ ਹੈ ਇਮੀਗ੍ਰੇਸ਼ਨ ਨੂੰ ਲੈ ਕੇ। ਇੱਥੇ ਮੈਂ ਸਾਫ਼ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇਦਾਂ ਨਹੀਂ ਹੁੰਦਾ। USA long term visa ਦਿੰਦਾ ਹੀ ਇਸੇ ਕਰਕੇ ਹੈ। ਇੱਕ ਤਾਂ ਇੰਡੀਆ ਤੋਂ ਬਹੁਤ ਦੂਰ ਹੈ। US long term visa, America ਦੀ ਪਾਲਿਸੀ ਹੀ 10 ਸਾਲ ਮਲਟੀਪਲ ਵੀਜ਼ਾ ਦੀ ਹੁੰਦੀ ਹੈ। ਇਸ ਵਿੱਚ ਇਦਾਂ ਨਹੀਂ ਹੁੰਦਾ ਕਿ ਤੁਹਾਨੂੰ US ਦਾ ਵੀਜ਼ਾ ਮਿਲ ਗਿਆ ਤੇ ਤੁਸੀਂ ਉਸੇ ਵੇਲੇ ਜਾਣਾ ਹੀ ਹੁੰਦਾ ਹੈ। ਇਹ ਸ਼ੈਂਜ਼ਨ ਵਾਂਗ ਵੈਰੀ ਸ਼ਾਰਟ ਟਰਮ ਵੀਜ਼ਾ ਨਹੀਂ ਮਿਲਦਾ। ਤੁਸੀਂ ਆਪਣਾ ਪੂਰਾ ਟਾਈਮ ਲਵੋ, ਆਰਾਮ ਨਾਲ ਪਲਾਨ ਕਰੋ, ਫਿਰ ਜਾਓ। ਖੈਰ, ਪੰਜਾਬੀਆਂ ਦਾ ਤਾਂ ਪਲਾਨ ਪਹਿਲਾਂ ਹੀ ਹੁੰਦਾ ਹੈ ਉੱਥੇ ਸੈਟਲ ਹੋਣਾ। ਬਾਕੀ ਮੁੱਕਦੀ ਗੱਲ ਇਹ ਹੈ ਕਿ ਜੇਕਰ ਤੁਸੀਂ US apply ਕਰਨਾ ਚਾਹੁੰਦੇ ਹੋ ਤਾਂ ਇਹ ਬਿਲਕੁਲ ਰਾਈਟ ਟਾਈਮ ਹੈ ਅਪਲਾਈ ਕਰਨ ਦਾ। ਤੁਸੀਂ ਬਿਲਕੁਲ ਕਰ ਸਕਦੇ ਹੋ, ਕਿਉਂਕਿ ਇਸ ਟਾਈਮ ਮਾੜੀ ਚੰਗੀ ਐਵਰੇਜ ਪ੍ਰੋਫਾਈਲ welcome ਹੈ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੇ ਲੋਕ US ਜਾਣਾ ਚਾਹੁੰਦੇ ਹਨ, ਉਹਨਾਂ ਤੱਕ ਸਹੀ ਇਨਫੋਰਮੇਸ਼ਨ ਪਹੁੰਚ ਸਕੇ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ।